ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hindxpress TV ਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਅਡੋਲ। ਹਰ ਕੋਈ ਪੈਕ ਕੀਤਾ ਹੋਇਆ ਭੋਜਨ ਖਾਣਾ ਪਸੰਦ ਕਰਦਾ ਹੈ, ਪਰ ਹੁਣ ਸਰਕਾਰ ਨੇ ਪੈਕ ਕੀਤੇ ਭੋਜਨ ਕੰਪਨੀਆਂ ਤੇ ਸਖਤ ਨਜ਼ਰ ਰੱਖੀ ਹੋਈ ਹੈ। ਉਹਨਾਂ ਨੂੰ ਫੂਡ ਲੇਬਲ, ਪੈਕੇਜਿੰਗ ਅਤੇ ਪ੍ਰਚਾਰ ਸਮੱਗਰੀ ਤੇ 100% ਦਾਅਵਾ ਬੰਦ ਕਰਨ ਦੇ ਨਿਰਦੇਸ਼ ਦਿੱਤੇ ਗਏ। ਇਸ ਦੇ ਨਾਲ ਇਹਨਾਂ ਦਾਅਵਿਆਂ ਨੂੰ ਖਪਤਕਾਰਾਂ ਦੇ ਲਈ ਗੁੰਮਰਾਹਕੁੰਨ, ਅਸਪਸ਼ਟ ਅਤੇ ਗਲਤ ਪਰਿਭਾਸ਼ਿਤ ਦੱਸਿਆ। Food Safety and Standard Authority of India ਨੇ ਪੈਕਡ ਫੂਡ ਵਾਲੀਆਂ ਕੰਪਨੀਆਂ ਨੂੰ ਨਿਰਦੇਸ਼ ਦਿੱਤਾ ਹੈ ਕਿ ਉਹ ਆਪਣੇ ਫੂਡ ਪੈਕਟਾਂ ਜਾਂ ਫਿਰ ਲੇਬਲਾਂ ਤੋਂ 100% ਸ਼ਬਦ ਦੀ ਵਰਤੋਂ ਨਾ ਕਰਨ। ਅਧਿਕਾਰੀਆਂ ਨੇ ਵੀ ਇਸ ਤੇ ਚਿੰਤਾ ਪ੍ਰਗਟ ਕੀਤੀ ਆ ਕਿ ਇਹ ਖਪਤਕਾਰਾਂ ਨੂੰ ਗੁੰਮਰਾਹ ਕਰ ਸਕਦਾ ਹੈ। ਸੋ ਜਾਰੀ ਇੱਕ ਸਲਾਹ ਮਸ਼ਵਰੇ ਦੇ ਵਿੱਚ ਕਿਹਾ ਗਿਆ, 100% ਸ਼ਬਦ ਨੂੰ ਫੂਡ ਸੇਫਟੀ ਐਕਟ ਦੇ ਤਹਿਤ ਕਿਸੇ ਵੀ ਤਰੀਕੇ ਦੇ ਨਾਲ ਪਰਿਭਾਸ਼ਿਤ ਜਾਂ ਫਿਰ ਹਵਾਲਾ ਨਹੀਂ ਦਿੱਤਾ ਗਿਆ। ਸੋ ਇਸ ਵੇਲੇ ਬਹੁਤ ਸਾਰੇ ਬ੍ਰਾਂਡ ਚਾਕਲੇਟ, ਚਾਹ, ਸ਼ਹਿਦ, ਬਿਸਕੁਟ ਤੇ ਪ੍ਰੋਟੀਨ ਪਾਊਡਰ ਵਰਗੇ ਉਤਪਾਦ 100% ਖੰਡ ਰਹਿਤ ਬਾਜਰੇ ਜਵੀ ਦੇ ਨਾਲ ਵਰਗੇ ਦਾਅਵਿਆਂ ਦੇ ਨਾਲ ਵੇਚੇ ਜਾਂਦੇ ਨੇ। ਸੋ ਅਜਿਹੇ ਜਿਹੜੇ ਪ੍ਰਭਾਵਿਤ ਕਰਦੇ ਨੇ, ਅਜਿਹੇ ਦੇ ਵਿੱਚ ਸਾਰੇ ਫੂਡ ਬਿਜ਼ਨਸ ਆਪਰੇਟਰਾਂ ਨੂੰ ਜਾਰੀ ਕੀਤੇ ਗਏ ਨਿਰਦੇਸ਼ ਦੇ ਵਿੱਚ ਕਿਹਾ ਗਿਆ ਕਿ ਉਹਨਾਂ ਨੂੰ ਆਪਣੇ ਫੂਡ ਪੈਕੇਟ, ਲੇਬਲ ਜਾਂ ਫਿਰ ਇਸ਼ਤਿਹਾਰਾਂ ਦੇ ਵਿੱਚ 100% ਵਰਗੇ ਸ਼ਬਦਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹ ਪੂਰੀ ਤਰ੍ਹਾਂ ਅਸਪਸ਼ਟ ਨੇ। ਇਸ ਦੇ ਲਈ ਨਿਯਮਾਂ ਦੇ ਮੁਤਾਬਕ ਇਸ ਤੋਂ ਬਚਣਾ ਚਾਹੀਦਾ ਹੈ। ਦੇਸ਼ ਦੇ ਚੋਟੀ ਦੇ ਫੂਡ ਰੈਗੂਲੇਟਰ ਨੇ ਕਿਹਾ ਕਿ ਹੁਣ ਬਹੁਤ ਸਾਰੀਆਂ ਕੰਪਨੀਆਂ ਆਪਣੇ ਫੂਡ ਪੈਕਟਾਂ ਤੇ ਇਸ਼ਤਿਹਾਰਾਂ ਦੇ ਵਿੱਚ 100% ਸ਼ਬਦ ਦੀ ਬਹੁਤ ਜ਼ਿਆਦਾ ਵਰਤੋਂ ਕਰ ਰਹੀਆਂ ਨੇ। ਸੋ FSSAI ਦਾ ਕਹਿਣਾ ਹੈ ਕਿ ਅਜਿਹੀ ਸ਼ਬਦਾਵਲੀ ਸੰਬੰਧੀ ਨਿਯਮਾਂ ਦੇ ਵਿੱਚ ਕੋਈ ਸਪਸ਼ਟ ਪਰਿਭਾਸ਼ਾ ਨਹੀਂ ਆ। ਇਹ ਸ਼ਬਦ ਲੋਕਾਂ ਨੂੰ ਗੁੰਮਰਾਹ ਕਰ ਸਕਦੇ ਨੇ, ਗਲਤ ਵਿਚਾਰ ਪੈਦਾ ਕਰ ਸਕਦੇ ਨੇ ਕਿ ਇਹ ਚੀਜ਼ ਪੂਰੀ ਤਰ੍ਹਾਂ ਸਹੀ ਆ ਜਾਂ ਫਿਰ ਸ਼ੁੱਧ ਆ, ਸੋ ਜ਼ਰੂਰੀ ਨਹੀਂ ਆ। ਸੋ ਇਸ ਦੇ ਲਈ ਇਹ ਸ਼ਬਦ ਗਲਤਫਹਿਮੀ ਪੈਦਾ ਕਰ ਸਕਦੇ ਨੇ। ਸੋ ਜਿਸ ਤਰੀਕੇ ਦੇ ਨਾਲ ਕੰਪਨੀਆਂ ਨੂੰ ਨਿਰਦੇਸ਼ ਦਿੱਤੇ ਗਏ ਨੇ, ਸੋ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੰਪਨੀਆਂ ਕਿੰਨਾ ਕੁ ਇਹਨਾਂ ਨਿਰਦੇਸ਼ਾਂ ਦੀ ਪਾਲਣਾ ਕਰਦੀਆਂ ਨੇ। ਸੋ ਜੇ ਹੋਰ ਅਪਡੇਟਸ ਜਾਣਨ ਦੇ ਲਈ ਤੁਸੀਂ ਜੁੜੇ ਰਹੋ Hindxpress TV ਦੇ ਨਾਲ।